ਸੋ ਦੋਸਤੋ, ਅੱਜ ਸਰਦਾਰ ਮੋਹਨ ਸਿੰਘ ਬਿਲਗਾ ਜੀ ਦੀ 5 ਵੀਂ ਬਰਸੀ ਦੇ ਮੌਕੇ ਤੇ ਆਪਾਂ ਸਾਰੇ ਇਕੱਤਰ ਹੋਏ ਹਾਂ। ਇਸ ਮੌਕੇ ਤੇ ਅੱਜ ਦੀ ਜਿਹੜੀ ਵਿਚਾਰ ਗੋਸ਼ਟੀ ਆ, ਉਹ ਸਮਾਜਿਕ ਕੁਰੀਤੀਆਂ ਨੂੰ ਲੈ ਕੇ ਹੈ। ਤੇ ਇਸ ਦੌਰਾਨ ਆਪਣੀ ਕੋਸ਼ਿਸ਼ ਰਹੂਗੀ ਵੀ ਜਿੰਨੇ ਵੀ ਆਪਾਂ ਇੱਥੇ ਸਾਥੀ ਇਕੱਤਰ ਆ, ਆਪਾਂ ਕੁਝ ਨਾ ਕੁਝ ਬੋਲੀਏ। ਇਹਦੇ ਵਿੱਚ ਨਵੇਂ ਸਾਡੇ ਜਿਹੜੇ ਭਰਾ ਆ, ਉਹਨਾਂ ਨੂੰ ਵੀ ਅਸੀਂ ਸ਼ਾਮਲ ਕਰ ਰਹੇ ਹਾਂ ਤਾਂ ਕਿ ਅਗਾਂਹ ਇਹ ਵਿਚਾਰ ਗੋਸ਼ਟੀਆਂ ਆਪਾਂ ਕੋਸ਼ਿਸ਼ ਕਰਿਆ ਕਰਾਂਗੇ।
ਸਰਦਾਰ ਮੋਹਨ ਸਿੰਘ ਬਿਲਗਾ ਜੀ ਦੀ 5 ਵੀਂ ਬਰਸੀ ਤੇ ਆਪਾਂ ਇਕੱਤਰ ਹੋਏ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੇਰੇ ਸਾਥੀਆਂ ਨੇ ਕਾਫੀ ਵਿਸਤਾਰ 'ਚ ਸਰਦਾਰ ਮੋਹਨ ਸਿੰਘ ਜੀ ਦੇ ਜੀਵਨ ਬਾਰੇ ਦੱਸਿਆ। ਮੈਨੂੰ ਉਹਨਾਂ ਦੇ ਨਾਲ ਬਹੁਤ ਨੇੜੇ ਤੋਂ ਮਿਲਣ ਦਾ ਮੌਕਾ ਮਿਲਿਆ, ਕਾਫੀ ਮੇਰੀ ਨੇੜਤਾ ਰਹੀ ਉਹਨਾਂ ਨਾਲ। ਇੱਕ ਆਮ ਧਾਰਨਾ ਸੀ ਕਿ ਬਈ ਸ਼ਰਾਪ ਹੋ ਗਿਆ ਇਹਨਾਂ ਲੋਕਾਂ ਨੂੰ, ਇਹ ਇਕੱਠੇ ਨਹੀਂ ਹੋ ਸਕਦੇ। ਉਹਨੂੰ ਧਾਰਨਾ ਨੂੰ ਗਲਤ ਸਾਬਤ ਕਰਕੇ ਇਸ ਸਮਾਜ ਵਿੱਚ ਇਕੱਤਰਤਾ ਜਿਹੜੀ ਲਿਆਈ, ਉਹਦੇ ਲਈ ਉਹ ਕਾਮਯਾਬ ਵੀ ਹੋਏ। ਭਾਵੇਂ ਗੱਲ ਜਿੱਦਾਂ ਵੀ ਤੁਸੀਂ ਸਮਝੋ, ਬਿਲਗੇ 'ਚ ਨਗਰ ਕੀਰਤਨ ਗੁਰੂ ਰਵਿਦਾਸ ਮਹਾਰਾਜ ਜੀ ਦਾ, ਉਹ ਬਿਲਗੇ 'ਚ ਦੋ ਨਿਕਲਦੇ ਸੀ, ਮੇਰੇ ਆਪਣੇ ਦੇਖਣ ਦੀ ਗੱਲ ਹੈ। ਇਹ ਸਰਦਾਰ ਮੋਹਨ ਸਿੰਘ ਜੀ ਦੇ ਉੱਦਮ ਸਦਕਾ, ਉਹਨਾਂ ਦੀ ਸੂਝ-ਬੂਝ ਸਦਕਾ ਇਹ ਜਿਹੜਾ ਨਗਰ ਕੀਰਤਨ ਉਹਨਾਂ ਇੱਕ ਕੀਤਾ, ਜਿਹਦੀ ਅੱਜ ਤੱਕ ਇਹ ਮਿਸਾਲ ਹੈ। ਭਾਵੇਂ ਉਹਨਾਂ ਤੋਂ ਬਾਅਦ ਵਾਲੇ ਸਾਥੀਆਂ ਨੇ ਜਿਹੜੀ ਉਹਨਾਂ ਦੀ ਇਹ ਸੋਚ ਹੁੰਦੀ ਸੀ ਕਿ ਅਸੀਂ ਨਗਰ ਕੀਰਤਨ ਕਰਦੇ ਹਾਂ, ਲੋਕਾਂ ਦਾ ਪੈਸਾ ਵੀ ਲੈਂਦੇ ਹਾਂ, ਸੰਗਤ ਦਾ ਸਮਾਂ ਵੀ ਲੈਂਦੇ ਹਾਂ, ਉਹਦੇ ਵਿੱਚ ਵਿੱਚ ਅਸੀਂ ਕੀ ਉਹਨਾਂ ਨੂੰ ਦਿੰਦੇ ਹਾਂ। ਉਹਨਾਂ ਦੀ ਸੋਚ ਰਹੀ ਕਿ ਉਹ ਇਹੋ ਜਿਹੇ ਗੁਣੀ ਬੰਦੇ ਉਹ ਸੱਦਦੇ ਸੀ। ਜਦੋਂ ਉਹਨਾਂ ਨੇ ਅਗਵਾਈ ਕੀਤੀ ਨਗਰ ਕੀਰਤਨ ਦੀ, ਕਿ ਲੋਕਾਂ ਨੂੰ ਜਾਣਕਾਰੀ ਭਰਪੂਰ ਪ੍ਰੋਗਰਾਮ ਦਿੰਦੇ ਸੀ।
ਸਰਦਾਰ ਮੋਹਨ ਸਿੰਘ ਜੀ ਦਾ ਪਰਿਵਾਰ, ਉਹਨਾਂ ਦੇ ਬੇਟੇ ਸਰਦਾਰ RajinderSinghBilga, ਸਰਦਾਰ ਰਾਮਪਾਲ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਜੀ, ਸਰਦਾਰ ਸੁਰਿੰਦਰਪਾਲ ਬਿੱਟੂ ਜੀ, ਜਿੱਥੇ ਉਹ ਆਪਣਾ ਪਰਿਵਾਰ ਦੀ ਗੁਜ਼ਰ ਬਸਰ ਕਰਦੇ ਆ, ਉੱਥੇ ਉਹ ਸਮਾਜ ਲਈ ਚਿੰਤਤ ਹੈ। ਆਪਣਾ ਬਣਦਾ ਯੋਗਦਾਨ ਸਰਦਾਰ ਮੋਹਨ ਸਿੰਘ ਹੁਣੀ ਜਿੱਥੇ ਸਮਾਜ ਲਈ ਬਹੁਤ ਘਾਲਣਾ ਘਾਲੀ, ਆਪਣਾ ਜ਼ਿੰਦਗੀ ਦਾ ਬਹੁਤ ਸਮਾਂ ਦਿੱਤਾ। ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ, ਜ਼ਿੰਦਗੀ ਦੇ 25-30 ਸਾਲ ਜਿਹੜੇ ਆਦਮੀ ਨੇ ਬੁਲੰਦੀਆਂ ਨੂੰ ਛੂਹਣਾ ਹੁੰਦਾ, ਉਹ ਲੋਕਾਂ ਲਈ, ਸਮਾਜ ਲਈ ਲਾ ਦੇਣੇ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਜਿਹੜਾ ਵੀ ਕੋਈ ਉਹਨਾਂ ਤੋਂ ਆਸ ਤੱਕ ਕੇ ਗਿਆ, ਕਿਸਾਨ, ਮਜ਼ਦੂਰ, ਉਹਨਾਂ ਨੇ ਉਹਦੀ ਮਦਦ ਕੀਤੀ, ਮਦਦ ਲਈ ਖੜ੍ਹੇ ਹੋਏ। ਸੋ ਇਸੇ ਤਰ੍ਹਾਂ ਉਹਨਾਂ ਦਾ ਪਰਿਵਾਰ ਵੀ ਜਿਹੜਾ ਅੱਜ ਜਿੱਥੇ ਵੱਖ-ਵੱਖ ਸਮੱਸਿਆਵਾਂ ਲਈ ਚਿੰਤਤ ਹੈ, ਉੱਥੇ ਆਦਮੀ ਜਿਹੜਾ ਉਹਨੇ ਜੇ ਤਰੱਕੀ ਕਰਨੀ ਆ ਤਾਂ ਉਹਦੇ ਲਈ ਪੜ੍ਹਾਈ ਬਹੁਤ ਜ਼ਰੂਰੀ ਆ। ਤੋ ਪੜ੍ਹਾਈ ਜਿਹੜੀ ਆ ਉਹ ਬਹੁਤ ਜ਼ਰੂਰੀ ਆ, ਪਰ ਸਾਡੀਆਂ ਸਰਕਾਰਾਂ ਨੇ ਇੱਦਾਂ ਦਾ ਸਿਸਟਮ ਬਣਾ ਦਿੱਤਾ ਕਿ ਜਿਹੜੀਆਂ ਮੇਨ ਇਨਸਾਨ ਨੂੰ ਸਿੱਖਿਆ ਔਰ ਸਿਹਤ ਸੇਵਾਵਾਂ ਬਹੁਤ ਜ਼ਰੂਰੀ ਆ, ਉਹ ਇੰਨੀਆਂ ਮਹਿੰਗੀਆਂ ਕਰਤੀਆਂ ਕਿ ਆਮ ਬੰਦੇ ਦੇ ਵੱਸ ਦਾ ਕੰਮ ਨਹੀਂ ਰਹਿ ਗਿਆ। ਮੈਂ ਸੋਚਦਾ ਸੀ ਕਿ ਪਿਛਲੇ 25-30 ਸਾਲਾਂ ਤੋਂ ਅਸੀਂ ਦੇਖਦੇ ਹਾਂ ਕਿ ਸਾਡੇ ਇਲਾਕੇ 'ਚੋਂ, ਸਾਡੇ ਨਗਰ 'ਚੋਂ ਕਿੰਨੇ ਕੁ IAS ਬਣੇ, ਕਿੰਨੇ ਕੁ PCS ਬਣੇ, ਡਾਕਟਰ, ਵਕੀਲ, ਇੰਜੀਨੀਅਰ ਕਿੰਨੇ ਕੁ ਬਣੇ, ਕਿਉਂਕਿ ਸਰਕਾਰਾਂ ਦੀਆਂ ਇਹ ਪਾਲਿਸੀਆਂ ਗਲਤ ਕਿ ਉਹਨਾਂ ਨੇ ਜਿਹੜੀਆਂ ਜ਼ਰੂਰੀ ਸੇਵਾਵਾਂ ਉਹ ਇੰਨੀਆਂ ਮਹਿੰਗੀਆਂ ਕਰਤੀਆਂ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਗਈਆਂ। ਪਰ ਅਸੀਂ ਫੇਰ ਵੀ ਬੇਨਤੀ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਵਿੱਦਿਆ ਜਿਹੜੀ ਹੈ ਉਹ ਅਸੀਂ ਭਾਵੇਂ ਇੱਕ ਡੰਗ ਦੀ ਰੋਟੀ ਘੱਟ ਖਾ ਲਈਏ, ਪਰ ਉਹਨਾਂ ਨੂੰ ਵਿੱਦਿਆ ਜਿਹੜੀ ਹੈ, ਸਿੱਖਿਆ ਜਿਹੜੀ ਆ ਉਹ ਜ਼ਰੂਰ ਹਾਸਲ ਕਰਾਈਏ, ਕਿਉਂਕਿ ਪੜ੍ਹਿਆ ਲਿਖਿਆ ਜਿਹੜਾ ਇਨਸਾਨ ਹੈ ਉਹ ਬੌਧਿਕ ਤੌਰ 'ਤੇ ਜਦੋਂ ਸਟਰੋਂਗ ਹੁੰਦਾ ਤੇ ਸਰੀਰਕ ਤੌਰ 'ਤੇ ਵੀ ਸਟਰੋਂਗ ਹੁੰਦਾ ਔਰ ਫੈਸਲੇ ਲੈਣ ਨੂੰ ਵੀ ਜਿਹੜਾ ਉਹ ਬਾਕੀਆਂ ਨਾਲੋਂ ਵੱਧ ਮਹਾਰਤ ਰੱਖਦਾ। ਸੋ ਸਾਥੀਓ, ਮਹਿਜ਼ ਗੱਲਾਂ ਹੀ ਨਹੀਂ ਕਰਦੇ, ਇਸ ਗੱਲ ਨੂੰ ਲੈ ਕੇ ਸਾਡੇ ਸਾਥੀਆਂ ਨੇ ਲੋਕ ਭਲਾਈ ਮੰਚ ਬਣਾ ਕੇ, ਜਿਹਦੇ ਵਿੱਚ ਸਾਡੇ ਸਾਥੀ ਗੁਰਨਾਮ ਸਿੰਘ ਜੱਖੂ ਜੀ, ਕਾਮਰੇਡ ਸੰਤੋਖ ਸਿੰਘ ਜੀ, ਮੈਨੇਜਰ ਲਸ਼ਕਰ ਚੰਦ ਜੀ, ਸਰਦਾਰ RajinderSinghBilga ਜੀ, ਪਿਆਰਾ ਸਿੰਘ ਜੀ, ਮਾਸਟਰ ਜੋਗਿੰਦਰ ਸਿੰਘ ਜੀ, ਕਮਲਜੀਤ ਕੰਬਾ ਜੀ, ਸਤਨਾਮ ਸਿੰਘ ਕਲੇਰ ਜੀ, ਹੋਰ NRI ਸਾਥੀ ਜਿਨ੍ਹਾਂ ਨੇ ਸਾਡੀ ਬੇਨਤੀ ਤੇ ਬਹੁਤ ਵੱਡੇ ਦਾਨ ਦਿੱਤੇ। ਪਿਛਲੇ ਦਿਨੀ ਸਰਦਾਰ ਸਤਨਾਮ ਸਿੰਘ ਕਲੇਰ ਜੀ ਨੇ ਸਾਡੇ ਸੰਸਥਾ ਨੂੰ, ਜਿਹੜੀ ਲੋਕ ਭਲਾਈ ਮੰਚ ਸਾਇੰਸ ਗਰੁੱਪ ਚਲਾ ਰਿਹਾ, ਉਹਨਾਂ ਨੇ, ਲੋਕ ਭਲਾਈ ਮੰਚ ਨੇ ਲੜਕੀਆਂ ਦੇ ਸੀਨੀਅਰ ਸੈਕੰਡਰੀ ਸਕੂਲ 'ਚ ਤਿੰਨ ਟੀਚਰ ਜਿਹੜੇ ਆ ਉਹ ਦਿੱਤੇ ਆ, ਜਿੱਥੇ ਸਾਇੰਸ ਗਰੁੱਪ ਚੱਲਦਾ, ਕਾਮਰਸ ਗਰੁੱਪ ਚੱਲਦਾ, ਉਹਨਾਂ ਦੀ ਤਨਖਾਹ ਲਈ। ਹੋਰ NRI ਵੀਰਾਂ ਨੇ ਵੀ ਬਹੁਤ ਵੱਡਾ ਦਾਨ ਦਿੱਤਾ। ਉੱਥੇ ਸਤਨਾਮ ਸਿੰਘ ਕਲੇਰ ਜੀ ਨੇ 1 ਲੱਖ ਰੁਪਈਆ ਜਿਹੜਾ ਉਹ ਸੰਸਥਾ ਨੂੰ ਦਾਨ ਦਿੱਤਾ। ਅਸੀਂ ਜਿੱਥੇ 2017 ਤੋਂ ਸਿੱਖਿਆ ਦੇ ਖੇਤਰ ਵਿੱਚ ਕੰਮ ਕਰ ਰਹੇ ਹਾਂ, ਉੱਥੇ 5 ਸਾਲ ਤੋਂ ਲੋਕ ਭਲਾਈ ਮੰਚ ਜਿਹੜਾ ਉਹ ਸਾਇੰਸ ਗਰੁੱਪ ਜਿਹੜਾ ਉਹ ਚਲਾ ਰਿਹਾ। ਉਹਦੇ ਤਹਿਤ ਅਨੇਕਾਂ ਹੀ ਲੜਕੀਆਂ ਜਿਹੜੀਆਂ ਉਹ ਪੜ੍ਹ ਕੇ ਕੋਈ ਨਰਸਿੰਗ ਦੇ ਕੋਰਸ 'ਚ ਗਈਆਂ, ਕੋਈ ਬਾਹਰ ਗਈਆਂ ਆਈਲੈਟਸ ਕਰਕੇ। ਸੋ ਇਸ ਕਰਕੇ ਮੈਂ ਬੇਨਤੀ ਕਰਾਂਗਾ ਬਾਕੀ ਸੰਗਤਾਂ ਨੂੰ ਵੀ ਕਿ ਠੀਕ ਹੈ, ਅਸੀਂ ਦਾਨ ਕਰਦੇ ਹਾਂ, ਪਰ ਦਾਨ ਦੀ ਦਿਸ਼ਾ ਜਿਹੜੀ ਆ ਜੇ ਉਹ ਅਸੀਂ ਬਦਲ ਲਈਏ ਤਾਂ ਕਿਸੇ ਦੀ ਜ਼ਿੰਦਗੀ ਜਿਹੜਾ ਆ ਉਹ ਅਸੀਂ ਰੁਸ਼ਨਾ ਸਕਦੇ ਹਾਂ। ਵੱਖ-ਵੱਖ ਸਮਿਆਂ ਤੇ ਦੇਖਿਆ ਕਿ ਅਸੀਂ ਬਹੁਤ ਸਾਰਾ ਪੈਸਾ ਲੰਗਰਾਂ ਤੇ ਜਾਂ ਡੈਕੋਰੇਸ਼ਨ ਤੇ, ਇੱਦਾਂ ਦੀਆਂ ਹੋਰ ਗੱਲਾਂ ਤੇ, ਜਿਹੜਾ ਅਸੀਂ ਸਾਦਾਪਨ 'ਚ ਰਹਿ ਕੇ ਉਹ ਚਲਾ ਸਕਦੇ, ਕੰਮ ਚੱਲ ਸਕਦਾ, ਉਹ ਐਡੇ ਵੱਡੇ ਵੱਡੇ ਖਰਚ ਕਰਕੇ ਘਟਾ ਕੇ ਅਸੀਂ ਜਿਹੜਾ ਉਹ ਸਿੱਖਿਆ ਦੇ ਖੇਤਰ ਵਿੱਚ ਜਾਂ ਸਿਹਤ ਸੇਵਾਵਾਂ ਦੇ ਖੇਤਰ 'ਚ ਜੇ ਯੋਗਦਾਨ ਪਾਈਏ, ਮਦਦ ਕਰੀਏ, ਤਾਂ ਸਾਡੇ ਜਿਹੜੇ ਸਮਾਜ ਹੈ, ਲੋਕ ਹੈ, ਉਹ ਤਰੱਕੀ ਕਰ ਸਕਦੇ ਆ। ਸੋ ਇਸ ਕਰਕੇ ਸਾਥੀਓ, ਮੈਂ ਬੇਨਤੀ ਕਰਾਂਗਾ ਵੀ ਜਿੱਥੇ ਆਪੋ ਆਪਣਾ ਆਪਾਂ ਪਰਿਵਾਰ ਪਾਲਦੇ ਹਾਂ, ਉੱਥੇ ਸਰਦਾਰ ਮੋਹਨ ਸਿੰਘ ਜੀ ਨੇ ਜਿੱਥੇ ਆਪਣੇ ਪਰਿਵਾਰ ਦੀ ਗੁਜ਼ਰ ਬਸਰ ਕਿਰਤ ਕਰਕੇ ਕੀਤੀ, ਉੱਥੇ ਉਹਨਾਂ ਨੇ ਸਮਾਜ ਲਈ ਬਹੁਤ ਵੱਡਾ ਕੰਮ ਕੀਤਾ ਹੈ। ਸੋ ਮੈਂ ਆਪਣੇ ਬੰਨੀਓਂ ਸਰਦਾਰ ਮੋਹਨ ਸਿੰਘ ਜੀ ਦੀ ਪੰਜਵੀਂ ਬਰਸੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਉਹਨਾਂ ਦੇ ਪਰਿਵਾਰ ਦਾ ਵੀ ਇਹ ਵੱਡਾ ਉਪਰਾਲਾ ਹੈ ਕਿ ਉਹ ਆਪਣੇ ਬਜ਼ੁਰਗਾਂ ਨੂੰ ਪਾਏ ਪੂਰਨਿਆਂ ਤੇ ਉਹ ਚੱਲ ਰਿਹਾ, ਬਜ਼ੁਰਗਾਂ ਦੇ ਪਾਏ ਪੂਰਨਿਆਂ ਤੇ ਜਿਹੜਾ ਉਹ ਚੱਲ ਰਿਹਾ। ਅੱਗੇ ਤੋਂ ਵੀ ਅਸੀਂ ਉਮੀਦ ਕਰਾਂਗੇ ਕਿ ਇਸੇ ਤਰ੍ਹਾਂ ਸਮਾਜ ਵਿੱਚ ਇਹ ਆਪਣੀ ਸਾਂਝ ਪਾਉਂਦੇ ਰਹਿਣਗੇ। ਸੋ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਅਸੀਂ ਸਿਹਤ ਔਰ ਸਿੱਖਿਆ ਦੇ ਜਿਹੜੇ ਖੇਤਰ ਹੈ, ਇਹਦੇ 'ਚ ਆਪਣਾ ਬਣਦਾ ਯੋਗਦਾਨ ਪਾਈਏ। ਸੋ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਆਪਣੀ ਗੱਲ ਨੂੰ ਵਿਰਾਮ ਦਿੰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਦੋਸਤੋ, ਅੱਜ ਆਪਾਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਾਥੀ ਮੋਹਨ ਸਿੰਘ ਬਿਲਗਾ ਜੀ ਦੀ ਯਾਦ ਦੇ ਵਿੱਚ ਇਕੱਠੇ ਹੋਏ ਹਾਂ। ਤਾਂ ਜਿੱਦਾਂ ਦੀ ਜ਼ਿੰਦਗੀ ਉਹਨਾਂ ਦੇ ਹੰਢਾਈ, ਜਿੱਦਾਂ ਦਾ ਇਹ ਉਹ ਸਮਾਜ ਦੇ ਵਿੱਚ ਵਿਚਰੇ, ਆਪਾਂ ਉਸ ਸਮਾਜ ਦੀਆਂ ਕੁਰੀਤੀਆਂ, ਉਸ ਸਮਾਜ ਦੀਆਂ ਲੋੜਾਂ ਬਾਰੇ ਵੱਖਰੇ ਵੱਖਰੇ ਬੁਲਾਰਿਆਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਮੇਰਾ ਜਿਹੜਾ ਅੱਜ ਦਾ ਵਿਸ਼ਾ ਉਹ ਹੈਗਾ ਪਖੰਡਵਾਦ ਤੇ ਅੰਧ ਵਿਸ਼ਵਾਸ। ਜਿੰਨੇ ਵੀ ਬੁਲਾਰਿਆਂ ਨੇ ਗੱਲ ਕੀਤੀ ਹੈ, ਚਾਹੇ ਸੁਰਿੰਦਰ ਜੀ ਨੇ ਵਿੱਦਿਆ ਦੇ ਸਵਾਲ ਤੇ, ਚਾਹੇ ਲਸ਼ਕਰ ਜੀ ਨੇ ਵਾਤਾਵਰਨ ਦੇ ਸਵਾਲ ਤੇ, ਮਾਸਟਰ ਜੋਗਿੰਦਰ ਸਿੰਘ ਜੀ ਨੇ ਜਾਂ ਹੋਰ ਬੁਲਾਰਿਆਂ ਨੇ ਸਾਡੀਆਂ ਸਮਾਜ ਦੀਆਂ ਕੁਰੀਤੀਆਂ ਜਾਂ ਸਾਨੂੰ ਜਿਹੜੀਆਂ ਸਮੇਂ ਦੀਆਂ ਲੋੜਾਂ, ਮੇਰੀ ਸਮਝ ਮੁਤਾਬਕ ਇਹਨਾਂ ਦੀ ਜਿੱਥੇ ਜੜ੍ਹ ਬੈਠੀ ਆ ਉਹ ਹੈਗਾ ਸਾਡੇ ਸਮਾਜ ਦੇ ਵਿੱਚ ਫੈਲਿਆ ਅੰਧ ਵਿਸ਼ਵਾਸ ਤੇ ਪਖੰਡਵਾਦ। ਕਿਹਾ ਇਹ ਜਾਂਦਾ ਵੀ ਇਸ ਪੀੜ੍ਹੀ ਦਾ ਪਖੰਡਵਾਦ ਆਉਣ ਵਾਲੀ ਪੀੜ੍ਹੀ ਦੀ ਮਰਿਆਦਾ ਬਣ ਜਾਂਦੀ ਆ। ਮੈਂ ਥੋੜ੍ਹੇ ਜਿਹੇ ਦਿਨ ਪਹਿਲਾਂ ਕਿਤੇ ਮਰਗ ਦੇ ਭੋਗ ਤੇ ਮੈਨੂੰ ਮੌਕਾ ਬੋਲਣ ਦਾ ਮੌਕਾ ਮਿਲਿਆ। ਜਦੋਂ ਤੁਸੀਂ ਸੱਚਾਈ ਲੋਕਾਂ ਸਾਹਮਣੇ ਪੇਸ਼ ਕਰਦੇ ਆ ਦੂਜਿਆਂ ਨਾਲੋਂ ਹਟ ਕੇ, ਫਿਰ ਬਹੁਤ ਜਿਹੜੇ ਕੁਝ ਲੋਕ ਤਾਂ ਤੁਹਾਨੂੰ ਹੁੰਗਾਰਾ ਭਰਦੇ ਆ ਵੀ ਹਾਂ ਤੁਹਾਡੀ ਗੱਲ ਠੀਕ ਆ, ਪਰ ਜਿਹੜੇ ਪੁਜਾਰੀ ਕਿਸਮ ਦੇ ਲੋਕ ਕਹਿ ਲਓ ਜਾਂ ਉਹਨਾਂ ਦੀ ਸੋਚ ਉੱਥੇ ਕੁ ਟਿਕੀ ਹੋਈ ਆ, ਉਹਨਾਂ ਨੂੰ ਤੁਹਾਡੀਆਂ ਗੱਲਾਂ ਉਹ ਚੁੱਭਦੀਆਂ। ਜੇ ਆਪਾਂ ਗੱਲ ਕਰੀਏ ਮਨੁੱਖ ਦੇ, ਮੈਂ ਸਾਡੇ ਸਮਾਜ ਦੇ ਵਿੱਚ ਜਿਹੜੇ ਸਮਾਜ 'ਚ ਅਸੀਂ ਰਹਿ ਰਹੇ ਹਾਂ, ਮੈਂ ਉਸ ਸਮਾਜ ਦੀ ਗੱਲ ਕਰਦਾ। ਮਨੁੱਖ ਦੇ ਜੰਮਣ ਤੋਂ, ਬੱਚੇ ਦੇ ਜੰਮਣ ਤੋਂ ਲੈ ਕੇ ਮਨੁੱਖ ਦੇ ਸਿਵਿਆਂ ਤੱਕ ਜਾਣ ਤੱਕ ਅਸੀਂ ਅੰਧ ਵਿਸ਼ਵਾਸ ਤੇ ਪਖੰਡਵਾਦ ਨਾਲ ਬੱਝੇ ਹੋਏ ਹਾਂ। ਸਾਡਾ ਬੱਚਾ ਜੰਮਦਾ, ਮਾਂ-ਬਾਪ ਉਹਦੇ ਕਦੇ ਕਾਲਾ ਧਾਗਾ ਗੁੱਟ ਨੂੰ ਬੰਨ੍ਹਦੇ ਆ, ਕਦੇ ਦਾਣੇ ਪਾ ਕੇ ਤੜਾਗੀ ਪਾਉਂਦੇ ਆ, ਕਦੇ ਜਿਸ ਮੰਜੇ ਤੇ ਉਹਦੀ ਮਾਂ ਜਾਂ ਬੱਚਾ ਪਿਆ ਹੁੰਦਾ ਉਹਦੇ ਅਸੀਂ ਦਾਣੇ ਰੱਖਦੇ ਆ, ਉਹਦੇ ਸਿਰਹਾਣੇ 'ਚ ਅਸੀਂ ਪਾਣੀ ਰੱਖਦੇ। ਕਹਿਣ ਦਾ ਭਾਵ ਇੱਦਾਂ ਨਹੀਂ ਆ ਜਿਹਦਾ ਕੋਈ ਵਿਗਿਆਨਕ ਆਧਾਰ ਨਹੀਂ। ਤੇ ਜਿੱਦਣ ਸਿਵਿਆਂ 'ਚ ਵੀ ਜਾਂਦੇ ਆ, ਉੱਦਣ ਵੀ ਅਸੀਂ ਦੇਖਦੇ ਹਾਂ ਵੀ ਉਹੀ ਪੁਰਾਣੀਆਂ ਅੰਧ ਵਿਸ਼ਵਾਸੀ ਵੀ ਧਮਾਰਕ ਭੰਨ ਦਿੱਤਾ ਜੀ, ਸਿਵਿਆਂ ਤੇ ਅਸੀਂ ਲਟਾ ਤਾ ਮਰਨ ਵਾਲੇ ਨੂੰ, ਅਸੀਂ ਜਿਹੜੀ ਸੀੜ੍ਹੀ ਆ ਉਹਨੂੰ ਚੱਕ ਕੇ ਦੂਜੇ ਪਾਸੇ ਸੁੱਟਦੇ ਹਾਂ ਵੀ ਉਹ ਕਿਤੇ ਚਿੰਬੜਿਆ ਨਾ ਹੋਵੇ। ਉੱਥੋਂ ਆਣ ਕੇ ਛਿੱਟਾ ਦਿੰਦੇ ਹਾਂ ਫਿਰ ਅਸੀਂ। ਕਹਿਣ ਦਾ ਭਾਵ ਅਸੀਂ ਇਹਨਾਂ ਗੱਲਾਂ ਚੋਂ ਨਿਕਲ ਨਹੀਂ ਸਕੇ। ਸਾਡੇ ਦੁਆਬੇ ਦੇ ਵਿੱਚ ਖਾਸ ਤੌਰ ਤੇ ਮੇਰਾ ਖਿਆਲ ਸ਼ਾਇਦ ਖੂਹ ਇੱਦਾਂ ਦਾ ਕੋਈ ਹੋਵੇ ਜਿੱਥੇ ਕੋਈ ਮਟੀ ਨਹੀਂ, ਜਿੱਥੇ ਸਾਲ ਦੇ ਪਿੱਛੋਂ ਕਿਤੇ ਲੰਗਰ ਨਾ ਲੱਗਦਾ ਹੋਵੇ, ਜਿੱਥੇ ਬਹੁਤੇ ਪਰਿਵਾਰਾਂ ਦੀਆਂ ਔਰਤਾਂ ਸਿਰ ਨਾ ਘੁਮਾਉਂਦੀਆਂ ਹੋਣ।
ਮਾਸਟਰ ਜੀ ਨੇ ਗੱਲ ਕੀਤੀ ਆ, ਠੀਕ ਹੈ, ਸਾਡਾ ਦੁਆਬਾ ਹੁਣ ਤਾਂ ਸਾਰਾ ਹੀ ਲਗਭਗ ਪੰਜਾਬ ਹੀ ਵਿਦੇਸ਼ ਦੇ ਵਿੱਚ ਸਾਡੇ ਗਏ ਹੋ ਨੌਜਵਾਨ, ਪਰ ਪੈਸੇ ਪੱਖ ਤੋਂ, ਆਰਥਿਕ ਹਾਲਤ ਪੱਖ ਤੋਂ ਸਾਡਾ ਦੁਆਬਾ ਬਹੁਤ ਅੱਗੇ ਆ। ਪਰ ਅੰਧ ਵਿਸ਼ਵਾਸਾਂ ਦੇ ਵਿੱਚ ਸ਼ਾਇਦ ਅਸੀਂ ਪਿੱਛੇ ਨੂੰ ਕਾਫੀ ਗਏ ਹੋਈਏ। ਮੈਂ ਜਿਹੜੀ ਗੱਲ ਕਰਦਾ, ਜਿੱਥੇ 5-4 ਦਿਨ ਪਹਿਲਾਂ ਮੈਨੂੰ ਬੋਲਣ ਦਾ ਮੌਕਾ ਮਿਲਿਆ, ਜਿਹੜੀ ਲੋਕਾਂ ਨੇ, ਕੁਝ ਲੋਕਾਂ ਨੇ, ਇੱਕ ਦੋ ਨੇ, ਬਾਕੀ ਲੋਕਾਂ ਨੇ ਹੁੰਗਾਰਾ ਭਰਿਆ। ਜਦੋਂ ਵੀ ਸਾਡੇ ਕਿਸੇ ਵਿਅਕਤੀ ਦੀ ਮੌਤ ਹੁੰਦੀ ਆ, ਚਾਹੇ ਉਹ ਸੜਕ ਹਾਦਸੇ 'ਚ ਹੋ ਜਾਵੇ, ਵਿਦੇਸ਼ਾਂ ਦੀ ਧਰਤੀ ਤੇ ਉਸ ਤਹਿ ਤੇ ਜਾਇਆ ਜਾਂਦਾ ਵੀ ਇੱਥੇ ਐਕਸੀਡੈਂਟ ਹੋਇਆ ਕਿਉਂ, ਕੀ ਚਾਲਕ ਦਾ ਕਸੂਰ ਸੀ, ਕੀ ਇੱਥੇ ਜਿਹੜੀ ਕਿਤੇ ਸੜਕ ਵੰਡ 'ਚ ਨੁਕਸ ਸੀ। ਪਰ ਨਹੀਂ, ਸਾਡੇ ਮਨੁੱਖ ਮਰਿਆ, ਦਰੀ ਤੇ ਵੀ ਝੂਠ, ਮਰਗ ਦੇ ਭੋਗ ਤੇ ਵੀ ਅਸੀਂ ਇਹ ਕਹਿ ਕੇ ਪੱਲਾ ਝਾੜ ਦਿੰਦੇ ਹਾਂ ਵੀ ਇਹਦੀ ਉਮਰ ਇੰਨੀ ਲਿਖੀ ਸੀ ਔਰ ਉਨੀ ਜਿੰਨੀ ਲਿਖੀ ਸੀ ਉਹ ਭੁਗਤ ਕੇ ਚਲੇ ਗਿਆ। ਜਦੋਂ ਅੱਜ ਤੋਂ 30-35 ਸਾਲ ਪਿੱਛੇ ਨੂੰ ਚੱਲ ਜਾਈਏ, ਜਦੋਂ ਸੜਕ ਤੇ ਟ੍ਰੈਫਿਕ ਘੱਟ ਸੀ, ਐਕਸੀਡੈਂਟਾਂ ਨਾਲ ਮੌਤਾਂ ਘੱਟ ਹੁੰਦੀਆਂ ਸੀ। ਅੱਜ ਟ੍ਰੈਫਿਕ ਸੜਕ ਤੇ ਵੱਧ ਗਿਆ, ਸਾਡੇ ਹਾਕਮਾਂ ਨੇ ਉਹਦੀ ਆਵਾਜਾਈ ਦਾ ਉਹੋ ਜਿਹਾ ਪ੍ਰਬੰਧ ਨਹੀਂ ਕੀਤਾ ਜਿੱਦਾਂ ਦੀ ਲੋੜ ਸੀ, ਇਸ ਕਰਕੇ ਐਕਸੀਡੈਂਟਾਂ 'ਚ ਮੌਤਾਂ ਰੋਜ਼ਾਨਾ ਤੁਸੀਂ ਦੇਖ ਲਓ ਵੱਧ ਰਹੀਆਂ। ਅੱਜ ਤੋਂ 25-30 ਸਾਲ ਪਹਿਲਾਂ ਡਰੱਗ ਨਾਲ ਮੌਤਾਂ ਬਹੁਤ ਘੱਟ ਹੁੰਦੀਆਂ ਸੀ। ਅੱਜ ਮੁੰਡਾ ਮਰਦਾ ਚਿੱਟੇ ਨਾਲ, ਅਖਬਾਰਾਂ 'ਚ ਰੋਜ਼ 5-7 ਖਬਰਾਂ ਲੱਗੀਆਂ ਹੁੰਦੀਆਂ, ਮੁੰਡਾ ਮਰਦਾ ਚਿੱਟੇ ਨਾਲ ਤੇ ਭੋਗ ਮੌਕੇ ਕਿਹਾ ਜਾਂਦਾ ਵੀ ਨਹੀਂ ਜੀ, ਇਹਦੀ ਇੰਨੀ ਲਿਖੀ ਸੀ, ਇਹ ਜਿੰਨੀ ਲਿਖੀ ਸੀ ਉਨੀ ਭੋਗ ਕੇ ਚਲੇ ਗਿਆ। ਅਸੀਂ ਸਿਸਟਮ ਦੇ ਖਿਲਾਫ ਬੋਲਣ ਲਈ ਤਿਆਰ ਨਹੀਂ ਵੀ ਡਰੱਗ ਸਾਡੇ ਪੰਜਾਬ 'ਚ ਆਇਆ, ਇਹਦੇ ਲਈ ਦੋਸ਼ੀ ਕੌਣ ਆ। ਅਸੀਂ ਬੋਲਣ ਲਈ ਤਿਆਰ ਨਹੀਂ। ਜੇ 30 ਮੁੰਡੇ ਬਿਲਗੇ ਮਰੇ, 30-32 ਮਰ ਗਏ, ਪਤਾ ਨਹੀਂ ਹਜੇ ਕਿੰਨੇ ਝੂਲਦੇ ਫਿਰਦੇ ਆ। ਇਹਦੇ ਲਈ ਅਸੀਂ ਬੋਲਣ ਲਈ ਤਿਆਰ ਨਹੀਂ ਵੀ ਕੌਣ ਬੰਦੇ ਆ ਜਿਨ੍ਹਾਂ ਨੇ ਬਿਲਗੇ ਦੇ ਵਿੱਚ ਚਿੱਟਾ ਲਿਆਂਦਾ, ਕਿਹਨਾਂ ਨੇ ਪੰਜਾਬ 'ਚ ਲਿਆਂਦਾ, ਸਤਿਆਨਾਸ਼ ਸਾਡੇ ਨੌਜਵਾਨੀ ਦਾ ਕਰਕੇ ਰੱਖ ਦਿੱਤਾ। ਅਸੀਂ ਉੱਧਰ ਨੂੰ ਨਹੀਂ ਜਾ ਰਹੇ। ਡੇਰਾਵਾਦ ਵਧਿਆ ਪੰਜਾਬ 'ਚ, ਜਿਹੜਾ ਮੇਰੀ ਸਮਝ ਮੁਤਾਬਕ ਉਹ ਡੇਰੇਵਾਦ ਨੇ ਵੀ ਨਸ਼ਿਆਂ ਨੂੰ ਬੜ੍ਹਾਵਾ ਦੇਣ ਦੇ ਵਿੱਚ ਬੜਾ ਵੱਡਾ ਰੋਲ ਅਦਾ ਕੀਤਾ। ਨਕੋਦਰ ਆ ਸ਼ਾਇਦ ਵੀਰਵਾਰ ਜਾਂ ਸ਼ੁੱਕਰਵਾਰ ਜਾਂਦੇ ਸਾਡੇ ਨੌਜਵਾਨ ਦੂਸਰਿਆਂ ਪਿੰਡਾਂ ਤੋਂ ਭਰੀ ਆਉਂਦੀ ਹੁੰਦੀ ਨੂਰਮਹਿਲ ਫਿਲੌਰ ਵਾਲੀ ਸੜਕ। ਤੁਸੀਂ ਖੜ੍ਹ ਕੇ ਦੇਖੋ, ਜਿੰਨੇ ਮੁੰਡੇ ਜਾ ਰਹੇ ਆ, ਲਗਭਗ ਉਹਨਾਂ ਦੇ ਵਿੱਚੋਂ 80% ਨੌਜਵਾਨ ਜਿਹੜੀ ਪੀੜ੍ਹੀ ਆ ਉਹ ਨਸ਼ਿਆਂ ਨਾਲ ਗ੍ਰਸਤ ਆ। ਔਰ ਉਹਨਾਂ ਨੂੰ ਪਤਾ ਹੀ ਨਹੀਂ ਵੀ ਮੋਟਰਸਾਈਕਲ ਤੇ ਤਿੰਨ ਤਿੰਨ ਬੈਠੇ, ਚਾਰ ਚਾਰ ਬੈਠੇ, ਜਿਸ ਵੇਲੇ ਐਕਸੀਡੈਂਟ ਹੁੰਦੇ ਫਿਰ ਉੱਥੇ ਜਾਨੀ ਨੁਕਸਾਨ ਵੀ ਹੁੰਦੇ ਆ। ਪਰ ਸਾਡੀਆਂ ਸਰਕਾਰਾਂ ਨੂੰ ਕੋਈ ਚਿੰਤਾ ਨਹੀਂ, ਕਿਉਂਕਿ ਜਿੰਨਾ ਡੇਰਾਵਾਦ ਵਧਣਾ ਓਨਾ ਹਾਕਮਾਂ ਦੇ ਸਰਕਾਰਾਂ ਦੇ ਹੱਕ 'ਚ ਭੁਗਤਣਾ।
ਆਮ ਦੇਖੋ ਚੋਣਾਂ ਆਉਂਦੀਆਂ, ਬੜੇ ਬੜੇ ਵੱਖਰੀਆਂ ਵੱਖਰੀਆਂ ਪਾਰਟੀਆਂ ਦੇ, ਖਾਸ ਤੌਰ ਤੇ ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ ਦੇ ਲੀਡਰ ਆ, ਉਹ ਡੇਰਿਆਂ ਤੇ ਜਾ ਕੇ ਹਾਜ਼ਰੀ ਲਾਉਂਦੇ ਆ। ਮੈਂ ਤੁਹਾਨੂੰ ਪਿਛਲੀ ਇਲੈਕਸ਼ਨ ਦੀ ਆਪਣੀ ਇੱਕ ਦੱਸ ਦਿੰਦਾ, ਇੱਕ ਸਾਡੇ ਬਲਾਕ ਸੰਮਤੀ ਦੀ ਇਲੈਕਸ਼ਨ ਸੀ ਬਿਲਗੇ 'ਚ। ਚਲੋ ਸਾਡਾ ਵੀ ਕਿਸੇ ਨਾਲ ਅਲਾਇੰਸ ਸੀ, ਇੱਕ ਡੇਰੇ ਤੇ ਚਲ ਗਏ। ਮੈਂ ਆਪਣੇ ਸਾਥੀਆਂ ਨੂੰ ਕਿਹਾ ਵੀ ਆਪਣਾ ਉੱਥੇ ਕੀ ਕੰਮ ਆ? ਕਹਿੰਦੇ ਨਹੀਂ ਜੀ, ਬਾਬਾ ਜੀ ਤੋਂ ਆਸ਼ੀਰਵਾਦ ਲੈਣ ਜਾਣਾ। ਦਰਅਸਲ ਆਸ਼ੀਰਵਾਦ ਨਹੀਂ ਸੀ ਲੈਣ ਜਾਣਾ, ਬਾਬਾ ਜੀ ਦੀ ਮੁੱਠ ਦੇ ਵਿੱਚ ਕੁਛ ਦੇ ਕੇ ਆਉਣਾ ਸੀ ਤਾਂ ਕਿ ਸਾਡੇ ਤੇ ਮਿਹਰ ਕਰੇ ਵੋਟਾਂ ਲਈ। ਹਜੇ ਡੇਰੇ ਤੋਂ ਬਾਹਰ ਹੀ ਨਿਕਲੇ, ਮੈਂ ਕਿਹਾ ਜੀ ਤੁਹਾਨੂੰ ਬਾਬਾ ਜੀ ਨੇ ਆਸ਼ੀਰਵਾਦ ਨਹੀਂ ਦੇਣਾ। ਕਹਿੰਦੇ ਕਿੱਦਾਂ ਜੀ? ਮੈਂ ਕਿਹਾ ਤੁਹਾਡੇ ਮੋਹਰਲਾ ਜਿਹੜਾ ਕੈਂਡੀਡੇਟ ਆ ਉਹ ਮੁੱਠੀ 'ਚ ਉਹਨਾਂ ਤੁਹਾਡੇ ਨਾਲੋਂ ਜ਼ਿਆਦਾ ਪੈਸੇ ਦੇ ਕੇ ਆਇਆ, ਆਸ਼ੀਰਵਾਦ ਆ ਉਹਦਾ ਉਹਨੂੰ ਮਿਲਣਾ, ਤੁਹਾਨੂੰ ਨਹੀਂ ਮਿਲਣਾ। ਕਹਿਣ ਦਾ ਭਾਵ ਅਸੀਂ ਪੜ੍ਹੇ ਲਿਖੇ ਲੋਕ ਜਿਹੜੇ ਪੰਚੀਆਂ ਲੜਦੇ, ਸਰਪੰਚੀਆਂ ਲੜਦੇ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਜਾਂ MLA ਵਗੈਰਾ ਲੜਦੇ ਆ, ਉਹਨਾਂ ਨੂੰ ਤੋਂ ਲੋਕਾਂ ਨੂੰ ਤਾਂ ਕੋਈ ਆਸਾ ਚਾਹੀਦੀ ਆ ਵੀ ਸਾਡੇ ਇਹ ਨੁਮਾਇੰਦੇ ਆ, ਇਹ ਸਾਨੂੰ ਕੁਛ ਸੁਧਾਰ ਵੱਲ ਨੂੰ ਲਿਆਉਣਗੇ। ਪਰ ਅਸੀਂ ਜਿਨ੍ਹਾਂ ਲੋਕਾਂ ਨੂੰ ਕੱਢਣਾ ਉਸ ਅੰਧ ਵਿਸ਼ਵਾਸਾਂ ਤੋਂ, ਉਹਨਾਂ ਡੇਰਾਵਾਦ ਚੋਂ, ਅਸੀਂ ਆਪ ਉੱਥੇ ਜਾ ਕੇ ਹਾਜ਼ਰੀਆਂ ਲਾਉਣ ਲੱਗੇ ਹਾਂ। ਕਿਸੇ ਸਾਥੀ ਨੇ ਗੱਲ ਕੀਤੀ, ਦਿੱਲੀ ਕਿਸਾਨ ਲੱਗਾ ਮੋਰਚਾ, 750 800 ਸਾਡਾ ਉੱਥੇ ਨੌਜਵਾਨ ਕਿਸਾਨ, ਨੌਜਵਾਨ ਬੱਚੇ, ਬੀਬੀਆਂ, ਔਰਤਾਂ ਮੌਤ ਹੋਈ ਆ। ਕਹਿੰਦੇ ਨਹੀਂ ਜੀ, ਉਹਨਾਂ ਦੀ ਤਾਂ ਲਿਖੀ ਉੱਥੇ ਸੀ। ਮੈਂ ਕਹਿੰਦਾ ਲਿਖੀ ਨਹੀਂ, ਉਹ 750 800 ਮੌਤਾਂ ਲਈ ਜ਼ਿੰਮੇਵਾਰ ਸਾਡਾ ਦੇਸ਼ ਦਾ ਹਾਕਮ ਆ, ਜਿਹਨੇ ਕਰੋਨਾ ਦੇ ਮੌਕੇ ਲੋਕਾਂ ਨੂੰ ਅੰਦਰ ਵਾੜ ਕੇ ਉਹ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਲਈ ਉਹ ਕਾਨੂੰਨ ਪਾਸ ਕੀਤੇ ਤੇ ਕਿਸਾਨ ਉਹ ਲਈ ਲੜਿਆ। ਜਿਹਨੇ ਮਜ਼ਦੂਰਾਂ ਦੇ ਖਿਲਾਫ ਕਾਨੂੰਨ ਪਾਸ ਕੀਤੇ, ਮਜ਼ਦੂਰ ਉੱਥੇ ਲੜਿਆ। ਉਹ ਸਾਡੇ 800-900 ਜਿਹੜਾ ਮਰਿਆ ਨੌਜਵਾਨ ਜਾਂ ਕਿਸਾਨ ਜਾਂ ਮਜ਼ਦੂਰ, ਉਹਦੇ ਲਈ ਜ਼ਿੰਮੇਵਾਰ ਭਾਰਤ ਦਾ ਹਾਕਮ। ਪਰ ਇੱਧਰ ਨੂੰ ਕੋਈ ਕਹਿਣ ਲਈ ਤਿਆਰ ਨਹੀਂ। ਉਦੋਂ ਆਪਾਂ ਅੱਗੇ ਆਈਏ, ਸਾਡੇ ਸਿਲੇਬਸ ਦੀ ਅੱਜ ਹਾਲਤ, ਵਿੱਦਿਆ ਦੀ ਗੱਲ ਕੀਤੀ ਆ ਇਹਨਾਂ ਨੇ, ਸੁਰਿੰਦਰ ਜੀ ਨੇ। ਤੁਸੀਂ ਦੇਖੋ ਸਾਡੇ ਦੇਸ਼ ਦੇ ਹਾਕਮ ਨੇ ਸਾਡੀ ਸਿਲੇਬਸ ਦੇ ਵਿੱਚ ਖੋਟ ਰਲਾਤਾ, ਅੰਧ ਵਿਸ਼ਵਾਸ ਵਾੜ ਦਿੱਤਾ ਜਾ ਕੇ। ਡਾਕਟਰ ਬੈਠੇ ਆ, ਡਾਕਟਰਾਂ ਦੀ ਕਨਵੈਨਸ਼ਨ ਚੱਲ ਰਹੀ ਆ, ਦੇਸ਼ ਦਾ ਪ੍ਰਧਾਨ ਮੰਤਰੀ ਬੋਲ ਰਿਹਾ ਉਹ 'ਚ ਵੀ ਨਹੀਂ ਜੀ, ਹੁਣ ਤੁਸੀਂ ਵਿਗਿਆਨ ਦੀ ਗੱਲ ਕਰਦੇ ਆ, ਵਿਗਿਆਨ ਨੇ ਤਾਂ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਬਹੁਤ ਤਰੱਕੀ ਕਰ ਦਿੱਤੀ ਸੀ, ਜਦੋਂ ਇੱਕ ਬੰਦੇ ਦੇ ਸਿਰ ਤੇ ਹਾਥੀ ਦਾ ਸਿਰ ਲਾਤਾ। ਪਤਾ ਡਾਕਟਰਾਂ ਨੂੰ ਵੀ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ, ਪਰ ਡਰ ਦੇ ਮਾਰੇ ਡਾਕਟਰ ਤਾੜੀਆਂ ਮਾਰਨ ਲੱਗੇ। ਹੋ ਇਹੋ ਜਿਹੇ ਹਾਲਾਤ ਹੋ ਗਿਆ ਸਾਡੇ ਦੇਸ਼ ਦੇ ਅੰਦਰ।
ਇੱਕ ਕਹਿੰਦਾ ਨੋਟਾਂ ਦੇ ਉੱਤੇ ਮਹਾਦੇਵ ਦੀ ਫੋਟੋ ਚਾਹੀਦੀ ਆ। ਸਾਡਾ ਆਮ ਆਦਮੀ ਪਾਰਟੀ ਦਾ ਮੁਖੀ ਕਹਿੰਦਾ ਨਹੀਂ, ਗਣੇਸ਼ ਦੀ ਚਾਹੀਦੀ ਆ। ਕੋਈ ਕਹਿੰਦਾ ਹਨੂਮਾਨ ਦੀ ਚਾਹੀਦੀ ਆ। ਸਾਡਾ ਮੁਲਕ ਜਾ ਕਿੱਧਰ ਨੂੰ ਰਿਹਾ ਆ? ਪਿਛਲੇ ਦਿਨਾਂ ਵਿੱਚ ਮੈਂ ਪੰਜਾਬ ਦੇ ਮੁੱਖ ਮੰਤਰੀ ਦਾ ਇੱਕ ਬਿਆਨ ਪੜ੍ਹਿਆ ਬਈ ਜਿਹੜੀਆਂ ਚੁਣੀਆਂ ਆ ਪੰਚ ਤੇ ਸਰਪੰਚ ਔਰਤਾਂ ਆ, ਉਹਨਾਂ ਨੂੰ ਅਸੀਂ ਧਾਰਮਿਕ ਸਥਾਨਾਂ ਦੀ ਸੈਰ ਕਰਾਉਣੀ ਆ ਸਰਕਾਰੀ ਖਰਚੇ ਤੇ। ਕਿਹੋ ਜਿਹੇ ਹਾਲਤ ਬਣੇ ਆ। ਤੁਸੀਂ ਹਿਮਾਚਲ ਦੇ ਵਿੱਚ ਚਲ ਜਾਓ, ਛੋਟੇ ਛੋਟੇ ਕਿਤੇ 10 ਇੱਟਾਂ ਲਾ ਕੇ, ਕਿਤੇ 5 ਇੱਟਾਂ ਲਾ ਕੇ ਇਦਾਂ ਦੀਆਂ ਮੱਟੀਆਂ ਬਣੀਆਂ ਆ। ਜਦੋਂ ਸਕੂਲ ਦੇ ਬੱਚੇ ਸਵੇਰ ਨੂੰ ਪੜ੍ਹਨ ਜਾਂਦੇ ਆ ਨਾ, ਉੱਥੇ ਮੱਥਾ ਟੇਕ ਕੇ ਲੰਘਦੇ ਆ। ਹਾਲਾਤ ਸਾਡੇ ਕਿੱਦਾਂ ਦੇ ਬਣ ਗਏ। ਸੋ ਅੱਜ ਸਾਨੂੰ ਇਸ ਵਿਸ਼ੇ ਤੇ ਲੈ ਕੇ ਵੱਡੀ ਪੱਧਰ ਤੇ ਚਿੰਤਨ ਕਰਨ ਦੀ ਲੋੜ ਆ। ਜੇ ਅਸੀਂ ਅੰਧ ਵਿਸ਼ਵਾਸ ਦੇ ਵਿੱਚੋਂ, ਪਖੰਡਵਾਦ ਦੇ ਵਿੱਚੋਂ ਨਾ ਨਿਕਲੇ। ਮੈਂ ਪੜ੍ਹ ਰਿਹਾ ਸੀ ਪਰਸੋਂ ਇੱਕ ਸੋਸ਼ਲ ਮੀਡੀਆ ਤੇ, ਇੱਕ ਬਜ਼ੁਰਗ ਔਰਤ ਨੂੰ ਉਹਦੀ ਨੂੰਹ ਰੋਟੀ ਫੜਾਉਂਦੀ ਆ ਬਾਪ ਨੂੰ। ਉਹ ਬਾਅਦ ਦੇ ਵਿੱਚ ਉਹਨੂੰ ਕਹਿੰਦਾ ਵੀ ਬੇਟਾ, ਵੀ ਮੇਰੇ ਆ ਦੰਦਾਂ ਦੇ ਵਿੱਚ ਰੋਟੀ ਦੇ ਕੁਛ ਕਿਣਕੇ ਫਸੇ ਹੋ ਆ, ਮੈਨੂੰ ਆਹ ਦੇਈਂ ਤੀਲਾਂ ਦੇ ਸਲਾਈ। ਉਹ 2-4 ਦਿਨ ਆਉਂਦੇ ਰੋਜ਼ ਹੀ ਮੰਗਦਾ, ਸਿਆਣਾ, ਦੰਦਾਂ ਦੀ ਪ੍ਰੋਬਲਮ ਆ। ਉਹ ਹੌਲੀ ਹੌਲੀ ਉਹਨੇ ਨੂੰਹ ਨੇ ਇਹ ਕਹਿਤਾ ਵੀ ਸਮਝ ਲਿਆ ਵੀ ਇਹ ਬਾਬੇ ਨੂੰ ਤਾਂ ਰੋਜ਼ ਹੀ ਚਾਹੀਦੀ। ਉਹਨੇ ਜਦੋਂ ਰੋਟੀ ਰੱਖਣੀ ਨਾਲ ਨਾਲ ਹੀ ਉਹਨੇ ਉਹ 2-4 ਦੰਦ ਸਾਫ਼ ਕਰਨ ਵਾਲੇ ਡੱਕੇ ਰੱਖ ਦਿੱਤੇ। ਹੌਲੀ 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 ਸ਼ੁਰੂ ਕਿੱਥੋਂ ਹੋਈ ਗੱਲ, ਆਉਣ ਵਾਲੀ ਪੀੜ੍ਹੀ ਦੀ ਉਹ ਰੀਤ ਬਣ ਗਈ ਕਿ ਥਾਲੀ ਦੇ ਵਿੱਚ ਉਹ ਡੱਕੇ ਜ਼ਰੂਰ ਚਾਹੀਦੇ ਆ, ਕਿਉਂਕਿ ਸਾਡਾ ਸੁਭਾਅ ਬਣ ਗਿਆ ਮਨੁੱਖ ਦਾ, ਅਸੀਂ ਘੋਖਣ ਦੀ ਬਜਾਏ ਜੇ ਸਾਡੀ ਸਮਝ ਅੱਜ ਇਹ ਹੋਵੇ, ਮਾਸਟਰ ਜੀ ਨੇ ਗੱਲ ਕੀਤੀ ਆ ਵੀ ਬੀਹਾਂ ਦੇ ਵਿੱਚ ਜਾਓ, ਭੀੜੀਆਂ ਗਲੀਆਂ ਦੇ ਵਿੱਚ ਲੋਕ ਰਹਿ ਕਿੱਦਾਂ ਰਹੇ ਆ। ਜਿੱਦਣ ਉਹ ਲੋਕ ਇਹ ਸਮਝ ਗਏ ਵੀ ਸਾਡੇ ਲਈ, ਇਹ ਸਾਡੀ ਹਾਲਤ ਲਈ ਜ਼ਿੰਮੇਵਾਰ ਕੌਣ ਲੋਕ ਨੇ, ਜਿੱਦਣ ਕਿਸਾਨ ਦੇ ਇਹ ਪੱਲੇ ਪੈ ਗਈ ਬਈ ਮੈਂ ਮਿਹਨਤ ਕਰਨ ਦੇ ਬਾਵਜੂਦ ਵੀ ਮੇਰੇ ਸਿਰ ਤੇ ਕਰਜ਼ਾ ਕਿਉਂ ਆ, ਉੱਦਣ ਮਸਲਾ ਹੱਲ ਹੋ ਜਾਣਾ। ਪਰ ਜਿੰਨਾ ਚਿਰ ਨਹੀਂ ਇਹ ਕੰਮ ਹੋਣਾ, ਓਨਾ ਚਿਰ ਬਸ ਉਹ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਪਾਇਆ ਗਿਆ ਵੀ ਤੁਹਾਡੀ ਕੋਈ ਮਾੜੀ ਹਾਲਤ ਦੀ ਜ਼ਿੰਮੇਵਾਰ ਕੋਈ ਉੱਪਰਲੀ ਤਾਕਤ ਆ। ਕੱਲ੍ਹ ਅਸੀਂ ਗਏ ਸੀ, ਜਿੱਦਾਂ ਦੀ ਮਾਸਟਰ ਜੀ ਨੇ ਗੱਲ ਕੀਤੀ, ਮਾਸਟਰ ਜੀ ਵੀ ਨਾਲ ਆਏ ਸੀ। ਦੋ ਭਾਈਚਾਰਿਆਂ ਨੇ ਪੰਚਾਇਤ ਤੋਂ ਮੰਗ ਰੱਖੀ ਆ ਵੀ ਸਾਡੇ ਇਹ ਕੁਛ ਜਗ੍ਹਾ ਆ ਇੱਥੇ ਬੈਠਣ ਲਈ, ਉਹਦੇ ਉੱਤੇ ਸਰਕਾਰੀ ਖਰਚੇ ਦੇ ਉੱਤੇ ਲੈਂਟਰ ਪਵਾਤਾ ਜਾਵੇ। ਵਧੀਆ ਗੱਲ ਆ, ਪਾਉਣਾ ਚਾਹੀਦਾ। ਪਰ ਮੈਂ ਜਦ ਉੱਥੇ ਜਾ ਕੇ ਦੇਖਿਆ, ਇੱਕ ਦੇ ਜਗ੍ਹਾ ਦੇ ਅੰਦਰ ਜਾ ਕੇ ਦੇਖਿਆ, ਉੱਥੇ ਵੀ ਮਟੀ ਬਣੀ ਆ, ਮਟੀ ਐਨ ਪੱਥਰ ਪੁੱਥਰ ਟਾਈਲਾਂ ਟੂਲਾਂ ਲਾ ਕੇ ਬਣੀ ਆ। ਦੂਜਾ ਬਾਹਰੋਂ ਖੋਲ੍ਹਿਆ, ਉੱਥੇ ਵੀ ਚੰਗਾ ਮੱਟ ਬਣਿਆ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਉਹਨਾਂ ਲੋਕਾਂ ਨੂੰ ਇਹ ਸਮਝ ਨਹੀਂ ਵੀ ਜੇ ਇਹਦੇ ਵਿੱਚ ਕੁਝ ਹੋਵੇ ਫਿਰ ਤੁਹਾਡੀ ਹਾਲਤ ਇਦਾਂ ਹੀ ਕਿਉਂ ਨਹੀਂ ਵੀ ਤੁਸੀਂ ਛੋਟੇ ਜਿਹੇ 2-4 ਲੱਖ ਲਈ ਵੀ ਪੰਚਾਇਤ ਨੂੰ ਕਹਿ ਰਹੇ ਆ ਵੀ ਇੱਥੇ ਸਾਡਾ ਲੈਂਟਰ ਪਵਾ ਦਿਓ। ਸਾਡੇ ਘਰਾਂ ਦੀ ਮਾੜੀ ਹਾਲਤ ਇਹ ਆ ਵੀ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਡੇ ਹਾਕਮਾਂ ਨੇ ਕਿਤੇ ਜਾਤ ਦਾ ਨਾਂ ਲੈ ਕੇ, ਕਿਤੇ ਧਰਮ ਦਾ ਨਾਂ ਲੈ ਕੇ ਸਾਡੇ ਤੋਂ ਵੋਟਾਂ ਲਈਆਂ। ਨਵੀਂ ਉਦੋਂ ਆ ਗਏ 2 ਕਿਲੋ ਕਣਕ, 4 ਕਿਲੋ ਕਣਕ, ਆਟਾ, ਦਾਲ। ਅਸੀਂ ਕਿਤੇ ਇਹ ਇਕੱਠੇ ਹੋ ਕੇ ਮੰਗ ਨਹੀਂ ਕੀਤੀ ਵੀ ਸਾਡੇ ਨੌਜਵਾਨ ਬੱਚੇ ਨੂੰ ਸਾਨੂੰ ਰੁਜ਼ਗਾਰ ਚਾਹੀਦਾ। ਜੇ ਸਾਡਾ ਮੁੰਡਾ, ਸਾਡੀ ਧੀ ਨੂੰ ਰੁਜ਼ਗਾਰ ਹੋਵੇ, ਪੜ੍ਹਾਈ ਹੋਵੇ, ਫਿਰ ਸਾਨੂੰ ਪਤਾ ਵੀ ਅਸੀਂ ਦੁਕਾਨ ਤੋਂ ਸੂਟ ਕਿੱਦਾਂ ਲੈਣਾ, ਸਾਨੂੰ ਪਤਾ ਅਸੀਂ ਦਾਣੇ ਦੀਆਂ ਚਾਰ ਬੋਰੀਆਂ ਲੈ ਕੇ ਸਾਲ ਦੀਆਂ ਇਕੱਠਾ ਕਿੱਦਾਂ ਰੱਖਣੀਆਂ, ਸਾਨੂੰ ਪਤਾ ਅਸੀਂ ਹੋਰ ਮਾਰਕੀਟ ਦੇ ਵਿੱਚ ਜੋ ਸਾਡੇ ਘਰ ਨੂੰ ਚੀਜ਼ ਆ, ਅਸੀਂ ਆਪਣਾ ਘਰ ਵਧੀਆ ਬਣਾਉਣਾ, ਸਾਡੇ ਕੋਲ ਰੁਜ਼ਗਾਰ ਹੋਵੇ। ਸੋ ਮੈਂ ਬਹੁਤਾ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਅੱਜ ਤੁਸੀਂ ਜਿਹੜੇ ਬੜੇ ਸੂਝਵਾਨ ਬੰਦੇ ਬੈਠੇ ਆ, ਪੜ੍ਹੇ ਲਿਖੇ ਬੈਠੇ ਆ, ਸਾਨੂੰ ਜਿੱਥੇ ਹੋਰ ਕੁਰੀਤੀਆਂ ਦੇ ਖਿਲਾਫ ਬੋਲਣਾ ਚਾਹੀਦਾ, ਉੱਥੇ ਸਾਨੂੰ ਪਖੰਡਵਾਦ ਤੇ ਅੰਧ ਵਿਸ਼ਵਾਸ ਦੇ, ਸਾਨੂੰ ਇਹਨਾਂ ਗੱਲਾਂ ਕਰਕੇ ਕਈ ਸਾਡੇ ਤੇ ਨਾਸਤਿਕਤਾ ਦਾ ਟੈਗ ਵੀ ਲਾਉਂਦੇ ਵੀ ਇਹ ਤਾਂ ਨਾਸਤਿਕ ਹੈ, ਰੱਬ ਨੂੰ ਨਹੀਂ ਮੰਨਦਾ। ਰੱਬ ਨੂੰ ਕੋਈ ਮੰਨੇ ਨਾ ਮੰਨੇ, ਇਹ ਆਪਣੀ ਇੱਛਾ ਕਿਸੇ ਦੀ। ਪਰ ਮੈਂ ਕਹਿੰਦਾ ਸਾਡੀ ਜਿੰਨੇ ਕੁ ਅਸੀਂ ਇੱਥੇ ਇਕੱਠੇ ਹੋਏ ਹਾਂ, ਅੱਜ ਸਾਨੂੰ ਪ੍ਰਣ ਕਰਕੇ ਜਾਣਾ, ਜਿੱਥੇ ਅਸੀਂ ਲੋਕਾਂ ਲਈ ਵਿੱਦਿਆ ਲਈ ਲੜਨਾ, ਜਿੱਥੇ ਲੋਕਾਂ ਦੀ ਹੋਰ ਹਾਲਤ ਸੁਧਾਰਨ ਲਈ ਅਸੀਂ ਲੜਨਾ, ਉੱਥੇ ਸਾਨੂੰ ਪਖੰਡਵਾਦ ਤੇ ਅੰਧ ਵਿਸ਼ਵਾਸ ਦੇ ਖਿਲਾਫ ਹੀ ਲੜਨ ਦੀ ਲੋੜ ਆ, ਲੋਕਾਂ ਨੂੰ ਸੁਚੇਤ ਕਰਨ ਦੀ ਲੋੜ ਆ। ਬਸ ਇਹਨਾਂ ਸ਼ਬਦਾਂ ਦੇ ਨਾਲ ਫਿਰ ਮੈਂ ਇੱਕ ਵਾਰੀ ਬਹੁਤ ਹੀ ਆਪਣੇ ਪਿਆਰੇ ਸਾਥੀ ਮੋਹਨ ਸਿੰਘ, ਉਹਨਾਂ ਨੂੰ ਯਾਦ ਕਰਦਾ ਤੇ ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ।